घर जाना चाहे घर हाँ। जावे घर तो पे बच्चे ढूंढ रहे होंगे ना बेटा ना खेलो नो बैठा लो कोई बात अल रोना नहीं है हम भी तुम्हारे बेटा जैसे हैं, हाँ, है ना? हम भी तुम्हारे बेटा ये माता जी ਪੈਂਦਾ ਇੱਥੇ ਚੰਡੀਗੜ੍ਹ ਰੋਡ ਦੇ ਉੱਤੇ ਕੁਹਾੜੇ ਕੋਲੇ ਜਨਾਲੀ ਕੋਲੇ ਉੱਥੋਂ ਇਹ ਮਿਲੇ ਮਾਤਾ ਜੀ ਉੱਥੇ ਵੀਰੇ ਹੁਣੀ ਦੱਸਦੇ ਵੀ ਤਿੰਨ ਚਾਰ ਦਿਨ ਪਹਿਲਾਂ ਨੂੰ ਕੋਈ ਮੋਟਰਸਾਈਕਲ ਤੇ ਲਾ ਗਿਆ ਹੁਣ ਜਾਂ ਤਾਂ ਦੱਸ ਨਹੀਂ ਪਾਰੀ ਮਾਂ ਵੀ ਇੱਥੇ ਸ਼ਾਇਦ ਇਹ ਲੋਕਲੇ ਦਾ ਕੋਈ ਪੀਪਤ ਰਿੰਦਾ ਹੋਵੇ ਉੱਥੋਂ ਛੱਡ ਕੇ ਕੋਈ ਜਾਂ ਇਹ ਆਪੇ ਬਾਹਰ ਆ ਗਈ ਘਰੋਂ ਕਿਵੇਂ ਇਹ ਪੰਜਾਬ ਪਹੁੰਚੀ ਇਹਨੂੰ ਵੀ ਨਹੀਂ ਪਤਾ ਇਹਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾ ਜੋ ਇਹ ਮਾਂ ਆਪਣੇ ਬੱਚਿਆਂ ਤੇ ਕਰ ਪਹੁੰਚ ਸਕੇ ਤੇ ਕਿ ਪਤਾ ਨਹੀਂ ਕਿਹੜੇ ਕਾਰਨਾ ਕਰਕੇ ਕਿਉਂ ਇਹ ਵਿਚਾਰੀ ਇੱਥੇ ਤੇ ਕਰ ਪਹੁੰਚੀ ਹੈ ਕਿਵੇਂ ਬੋਲਦੀ ਤੁਸੀਂ ਬਸ ਬੋਲ ਰਿਓ ਜੀ ਹਾਂ ਹਾਂ ਇਹ ਕਹਾਂ ਸੇ ਆਪ ਬਿਹਾਰ ਸੇ ਹੋ ਹਾਂ ਕਮੰਗਾਲ ਸੇ ਕਮੰਗਾਲ ਕਮੰਗਾਲ ਜੀ ਇਹ ਵਿਚਾਰੀ ਹੈ ਜਿੱਥੇ ਹਾਂ ਇਹ ਕਿੱਥੇ ਰਹਿੰਦੇ ਹੋ ਆਪ ਹੈ ਬੰਗਾਰਾ बंगरा? हाँ ये कहाँ पड़ता है, है। नहीं यहां पे किसके पास रहते है? ये ही आई है ये बहुत ही आई और माता जी ठीक है राम राम बैठ जाओ बैठ जाओ बैठ जाओ हाँ माता जी आपका नाम क्या है हालपति हालपति हॉल घर जाना चाहे घर हाँ। जावे हाँ। बच्चे कितने एगो बेटा बेटा है क्या नाम है बेटा, बेटा का विनोद विनोद की माँ है तू हाँ विनोद के बेटे कितने हैं आगे उनका एक वो बेटा एक वो बेटा होता है तुम्हारा एक होता हाँ। नाती नाते हाँ, नातिन भी है, नातिन भी है। हाँ, हो बड़ी, बड़ी हो गई सियानी हो गई तुम्हारे पति ही क्या नाम उनका बजनाथ प्रसाद बजनाथ प्रसाद गांव का नाम क्या बुलाया हम बांगरा बांगरा और जिला पड़ता है छपरा हाँ स्टेशन कौन सा पड़ता है हाँ। रेलवे स्टेशन मसरो मसरो हाँ। हाँ। और पुलिस थाना मसरो की मसरो ही पड़ता है हाँ, हाँ।, हाँ। इधर कितनी तो... आप कहाँ पे हो तुम पता है तेरे को अभी कहाँ पे हो तुम ना हमरा बुझाते नहीं अभी तुम पंजाब में हो पंजाब ये पंजाब हो हां लुधियाना जिला है हम ले आवतरन गोरिया तीन पूछतनी

ਅੰਬੀ ਤੁਹਾਰੇ ਬੇਟਾ ਜਿਹਾ ਹੈ ਹੈਨਾ ਅੰਬੀ ਤੁਹਾਰੇ ਬੇਟਾ ਜਿਹਾ ਜੇ ਲੋਕ ਵੀ ਤੁਹਾਰੇ ਬੇਟਾ ਜਿਹਾ ਜਿਹੋ ਭਾਈ ਲੈ ਕੇ ਆਏ ਨਾ ਤੇਰੇ ਕੋਈ ਸਰ ਹਾਂ ਬਈ ਤੇ ਸੱਸੀ ਘਾਲ ਪਹਿਲਾਂ ਤਾਂ ਤੁਹਾਡਾ ਧੰਨਵਾਦ ਬਾਈ ਬਹੁਤ ਬਹੁਤ ਹੈਨਾ ਆਪਾਂ ਨੂੰ ਕਿਹੜੇ ਪਿੰਡ ਮਿਲੀ ਬਾਈ ਸੰਦਰਾ ਹੀ ਮਿਲੀ ਹੈ ਠੀਕ ਪਾਸੋਂ ਤੋਂ ਤਿੰਨ ਦਿਨ ਪਹਿਲਾਂ ਕੋਈ ਲੈ ਕੇ ਗਿਆ ਮੋਟਰਸਾਈਕਲ ਅੱਛਾ ਪਿੰਡਾਂ ਤੋਂ ਕੋਈ ਨਹੀਂ ਗਿਆ ਹਾਂ ਮੈਂ ਕੱਲ ਗੁਰੂ ਘਰ ਨਿਕਲਦਾ ਜੀ ਮੈਨੂੰ ਵੀਰ ਦਾ ਫੋਨ ਆਇਆ ਸੋਦਾ ਭਾਈ ਇਹ ਮੇਰਾ ਹੈ ਹਾਂ ਇਹ ਮੈਨੂੰ ਕਿਹਾ ਤਾਂ ਬਈ ਵੀ ਭਾਈ ਆਪਾਂ ਜਾਨ ਮਨੁਖਤਾ ਦੀ ਸਰਵਾਰਾਂ ਦੇ ਜਾ ਕੇ ਆਉਣਾ ਵੀ ਉੱਥੇ ਛੱਡ ਕੇ ਆਉਣਾ ਕਿ ਬੀਬੀ ਨੂੰ ਹਾਂ ਸੇ ਮੈਂ ਕਿਹਾ ਮੈਂ ਗੁਰਦੁਆਰਾ ਸਾਹਿਬ ਤੋਂ ਨਿਕਲ ਰਹੇ ਸੀ ਬਾਹਰੇ ਬੈਠੇ ਸੀ ਜਦੇ ਜੀ ਅਸੀਂ ਜਾ ਕੇ ਬੀਬੀ ਨੂੰ ਵੀ ਰੋਕ ਲਿਆ ਸੀ ਕਿ ਵੀ ਤੁਸੀਂ ਜਾਣਾ ਕਿੱਥੇ ਆਏ ਦੱਸਿਆ ਸ਼ਹਿਰ ਇਹਦਾ ਇੱਕ ਮੁੰਡਾ ਸਾਡੇ ਪਿੰਡ ਬਿਹਾਰੀ ਆ ਸਾਂਝੀ ਰਾਲਾ ਸੀ ਉਹਨੂੰ ਬੁਲਾਇਆ ਸੀ ਕਿ ਵੀ ਪੁੱਛਤਾ ਮੜ ਗਿਆ ਕਿੱਥੇ ਦਾ ਚਾਹ ਪਲਾਈ ਬ੍ਰੈਡ ਬਰਡ ਖੁਲਾਏ ਤੇ ਪਾਲਬੀਰ ਨਾਲ ਗੱਲ ਹੋਈ ਕਹਿੰਦਾ ਵੀ ਕੋਈ ਨਾ ਤੁਸੀਂ ਘੰਟੇ ਤੱਕ ਲਿਆ ਆਏ ਹਾਂ ਉਰੇ ਲਿਆਏ ਅਸੀਂ ਇੱਥੇ ਬਿਠਾਈਏ ਇਹ ਪਤ ਨਹੀਂ ਕਿਧਰੋਂ ਨੰਗੀ ਇਹ ਵੇਲੇ 10:00 ਵਜੇ ਨੰਗੀ ਇੱਥੋਂ ਇਹ ਲੱਭਦੇ ਲੱਭਦੇ ਰ ਪਤਾ ਨਹੀਂ ਉਹ ਪਿੱਛੇ ਟੈਂਟਾਂਾਂ ਦੇ ਜਾ ਕੇ ਕਿਤੇ ਮੈਡ ਮੋੜ ਕੇ ਸ਼ਾਮਾਂ ਚ ਰਾਤ ਨੂੰ 9:00 ਵਜੇ ਕਿਤੇ ਨਿਕਲਿਆ ਫਿਰ ਇੱਥੇ ਫੇਰ ਬਾਹਰ ਇਧਰ ਨੂੰ ਆ ਗਈ ਫਿਰ ਪਤਾ ਲੱਗਿਆ ਵੀ ਉਰੇ ਆਏ ਯਾਨੀ ਕੱਲ 2 ਘੰਟੇ ਲੱਭਦੇ ਰਹੇ ਲੱਭੀ ਨਹੀਂ ਗਏ ਕਲਾਪਤੀ ਨਾਮ ਹੈ ਕੋਲਪਤੀ ਕੋਲਪਤੀ ਕੋਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਮਾਤਾ ਜੀ ਚੰਦਣਾ ਪੈਂਡਾ ਇੱਥੇ ਚੰਡੀਗੜ੍ਹ ਰੋਡ ਦੇ ਉੱਤੇ ਕੁਹਾੜੇ ਕੋਲੇ ਜਨਾਲੀ ਕੋਲੇ ਉੱਥੋਂ ਇਹ ਮਿਲੇ ਮਾਤਾ ਜੀ ਉੱਥੇ ਵੀਰੇ ਹੁਣੀ ਦੱਸਦੇ ਵੀ ਤਿੰਨ ਚਾਰ ਦਿਨ ਪਹਿਲਾਂ ਨੂੰ ਕੋਈ ਮੋਟਰਸਾਈਕਲ ਤੇ ਲਾ ਗਿਆ ਉੱਥੇ ਉਹ ਜਾਂ ਤਾਂ ਦੱਸ ਨਹੀਂ ਪਾਰੀ ਮਾਂ ਵੀ ਇੱਥੇ ਸ਼ਾਇਦ ਇਹ ਲੋਕਲ ਇਹਦਾ ਕੋਈ ਪੀ ਪੁੱਤ ਰਿੰਦਾ ਹੋਵੇ ਉੱਥੋਂ ਛੱਡ ਕੇ ਕੋਈ ਜਾਂ ਇਹ ਆਪੇ ਬਾਹਰ ਆ ਗਈ ਘਰੋਂ ਕਿਵੇਂ ਇਹ ਪੰਜਾਬ ਪਹੁੰਚੀ ਇਹਨੂੰ ਵੀ ਨਹੀਂ ਪਤਾ ਇਹ ਛਪਰਾ ਜ਼ਿਲ੍ਹਾ ਬਿਹਾਰ ਦੇ ਵਿੱਚ ਰਹਿਣ ਵਾਲੀ ਉੱਥੋਂ ਦੀ ਆ ਮਾਂ ਪਰ ਇਸ ਟਾਈਮ ਇਹ ਚੰਦਣਾਪਿੰਡ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪੰਜਾਬ ਚ ਘੁੰਮ ਰਹੀ ਸੀ ਤੇ ਹੁਣ ਸੁਪਨਿਆਂ ਦੇ ਘਰ ਵਿੱਚ ਪਹੁੰਚੀ ਆ ਮਾਂ ਇਹਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਮਾਂ ਆਪਣੇ ਬੱਚਿਆਂ ਤੇ ਕਰ ਪਾਉਣ ਸਕੇ ਦੱਸਦੀ ਹੈ ਮੇਰੇ ਨਾਤੀ ਨਾਤਨ ਵੀ ਆ ਮੇਰੇ ਪੋਤਾ ਵੀ ਆ ਮੇਰਾ ਬੇਟਾ ਵੀ ਆ ਮੇਰਾ ਪਤੀ ਵੀ ਆ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਹੁੰਦੀਆਂ ਇੱਕ ਇਨਸਾਨ ਦੀਆਂ ਬੱਚਿਆਂ ਨੂੰ ਵਿਆਹਣਾ ਧੀ ਨੂੰ ਵਿਆਹਣਾ ਪੋਤੇ ਪੋਤੀਆਂ ਦੋਤੇ ਦੋਧੀਆਂ ਉਹ ਸਭ ਪੂਰੀਆਂ ਕਰੀ ਫਿਰਦੀ ਹੈ ਮਾਂ ਇਹ ਪਰ ਇਸ ਉਮਰ ਦੇ ਵਿੱਚ ਇਹਨੂੰ ਇਸ ਤਰ੍ਹਾਂ ਸੜਕਾਂ ਦੇ ਉੱਤੇ ਇਹ ਬੜੀ ਦੁੱਖ ਦੀ ਗੱਲ ਆ ਮਾਵਾਂ ਸਾਂਝੀਆਂ ਹੁੰਦੀਆਂ ਸਾਡੀਆਂ ਵੀ ਇਹ ਮਾਮਾਂ ਪਰਦੇਸਨਾਂ ਚਾਹੇ ਚਾਹੇ ਬਿਹਾਰ ਦੀ ਰਹਿਣ ਵਾਲੀ ਆ ਪਰ ਇੱਜ਼ਤ ਤਾਂ ਅਸੀਂ ਵੀ ਉਨੀਆਂ ਕਰਦੇ ਜਿੰਨੀਆਂ ਸਾਡੀਆਂ ਮਾਮਾਂ ਦੀ ਕਿਉਂਕਿ ਉਸ ਉਮਰ ਦੇ ਵਿੱਚ ਇਸ ਉਮਰ ਦੇ ਵਿੱਚ ਜਾ ਕੇ ਬੰਦਾ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ 'ਚ ਸੁੱਖ ਆਰਾਮ ਦੀ ਜ਼ਿੰਦਗੀ ਬਤੀਤ ਕਰਦਾ ਇਹ ਪਤਾ ਨਹੀਂ ਕਿਹੜੇ ਕਾਰਨਾ ਕਰਕੇ ਕਿਉਂ ਇਹ ਵਿਚਾਰੀ ਇੱਥੇ ਟicker ਪਹੁੰਚੀ ਆ ਕਿਵੇਂ ਬੋਲਦੇ ਤੁਸੀਂ ਤਾਂ ਪੰਜਾਬ ਦੇ ਰੌਤਲਾ ਹਾਂ ਪੰਜਾਬ ਮੇਰਾ ਹੈ ਹਾਂ ਕੌਣ ਮਾਲਿਕ ਆ ਮਾਰ ਤੁਹਾਰੇ ਮਾਲਿਕ ਹਾਂ ਅੱਛਾ तो पंजाबे रहोला तो मालिक क्या करते हैं में कौन काम ना है हाँ। बिल्डिंग तो बनाते ना बिल्डिंग कामो में तो ला ले। ला ले ले भाई सभी वही काम करते है हाँ। कहाँ पे छपरा में ना लुधियाना लुधियाना पंजाब पंजाब में जिला लुधियाना में ਕਾਉਂ ਲੁਧਿਆਣਾ ਕਹਾਂ ਪੇ ਮਨੇ ਉਹ ਕਹੀ ਲੁਧਿਆਣਾ ਪੰਜਾਬ ਦੀ ਹਾਂ ਲੁਧਿਆਣਾ ਜੋ ਸ਼ਹਿਰ ਹੈ ਨਾ ਵਾਹ ਕਹਾਂ ਰਹਤੇ ਥੇ ਮਨੇ ਪੰਜਾਬ ਰੋਤਲੋਂ ਹੋਮ ਕਾ ਜਾਣੀ ਕਹਾਂ ਰਹਤੀ ਉਹ ਜਬ ਹੋਰ ਇੱਕ ਮਨੇ ਧਾਰਾ ਲੇਕੇ ਧਾਰਾ ਵਿਪਲਵਨ 300 ਮਤਲਬ ਮਾਤਾ ਥੋੜਾ ਬਹੁਤਾ ਸ਼ਹਿਰ ਪੰਜਾਬ ਬਾਰੇ ਜਾਣਦੀ ਵੀ ਆ ਨਾ ਜਿਵੇਂ ਦੱਸਦੀ ਆ ਵੀ ਪੰਜਾਬ ਦੇ ਸਾਡੇ ਮਾਲਕ ਸੀ ਲੁਧਿਆਣੇ ਦਾ ਨਾਂ ਵੀ ਜਾਣਦੀ ਆ ਬੇਬੇ ਅਬ ਥੋੜਾ ਰੱਬ ਜਾਣਦਾ ਪਿੱਛੇ ਕੀ ਕਾਰਨ ਸੀ ਪਰ ਇਹ ਕਾਰਨ ਜਾਣਨ ਦੇ ਵਿੱਚ ਤੁਹਾਡੀ ਸਿਹਤਤਾ ਦੀ ਬਹੁਤ ਲੋੜ ਆ ਕਿਉਂਕਿ ਤੁਹਾਡੇ ਸਾਥ ਦੀ ਲੋੜ ਆ ਜੇ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਇਸ ਮਾਂ ਦੇ ਬੱਚੇ ਇਸ ਮਾਂ ਦੇ ਪਰਿਵਾਰ ਬਾਰੇ ਸਾਨੂੰ ਕੁਝ ਪਤਾ ਲੱਗ ਸਕਦਾ वीडियो नु शेयर करयो बाद गदे आगी तू कैसे करके आगी हम बुझाते नहीं थे डकदरी में है गुरावा हथवा टूट र हमरा के डकदरी में ले आई गाड़ी से गाड़ी से लेके आई लोहे टेंपू से तो हथवा त नहीं मान हो बलवा सब छोड़ द बैत को नहीं गुरावा हो नहीं थी ये ठीक हो ए गोब्रज उतिल लोका घय रे जा कहली जे है नहीं आई न अब भगवान हमरा के दुख दे के हो दे ऊपर धरवा बा ठीक में बा ना ਸਹਾਜੀ ਕਰ ਰਹਾ ਤਾਂ ਮਾਸਰਕ ਬਾਨ ਮਾਸਰਕ ਵੇਸਰਕ ਨਾ ਕੋਈ ਬਾਤ ਹਮ ਤੇਰੇ ਕੋ ਘਰ ਪਹੁੰਚਾਏਗੇ ਠੀਕ ਹੈ ਮਾ ਹਾਂ ਕੋਈ ਬਾਤ ਨਹੀਂ ਮਾ ਤੇਰੇ ਕੋ ਘਰ ਪਹੁੰਚਾਏਗੇ ਤੇਰੇ ਫਿਕਰ ਮਤ ਕਰੋ ਇਹ ਪਟਕੀ ਜੀ ਰਾਹ ਨਹੀਂ ਪਤਾ ਲੱਗਿਆ ਮੁੜ ਕੇ ਰਸਤਾ ਨਹੀਂ ਪੜਾ ਉੱਥੋਂ ਪਿਆ ਪੰਜਾਬ ਕਹਤਾ ਪੰਜਾਬ ਛੱਡ ਗਿਆ ਕੋਈ ਹਾਂ ਇਹ ਗੜੀ ਛੱਡ ਗਈ ਮੇਗਾ ਜਾਣਾ ਵੀ ਇਹਨੇ ਉੱਥੇ ਮਾਲਕਾਂ ਕੋਲੇ ਆਪਦੇ ਕੋਲੇ ਹਰ ਕਿੰਨੀ ਦੱਸਦੀ ਆ ਬਾਂਗੜਾ

ਦੇਖੀ ਉਹ ਕਹਿੰਦੇ ਜੈਨਤਪੁਰ ਮਾਗੜਾ ਚਲੋ ਸਾਰੇ ਜਣੇ ਕੋਸ਼ਿਸ਼ ਕਰੋ ਜੀ ਤਾਂ ਆਪਾਂ ਇਸ ਮਾਲ ਨੂੰ ਇਹਦੇ ਘਰ ਤੱਕ ਪਹੁੰਚਾਈ ਤਾਂ ਜੋ ਇਹਨਾਂ ਵੀਰਾਂ ਨੇ ਕੀਤੀ ਹੋਈ ਮਿਹਨਤ ਸਫਲ ਹੋ ਸਕੇ ਇਹਨਾਂ ਵੀਰਾਂ ਦਾ ਕੀਤਾ ਹੋਇਆ ਉਰਾਲਾ ਸਿਰੇ ਲੱਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ